ਲੈ وی ਗੁਲਾਬਾ ਚੱਲਾ ਜੇ ਅਜ ਪੱਠੇ ਵੱਢਣ।
ਹੋਰ ਭੈਣ ਚੋ ਵੱਢਣੇ ਪੈਣੇ ਨਈਂ, ਘਰੋਂ ਰੋਟੀ ਨਈਂ ਮਿਲਣੀ।
ਸਹੀ ਗਲ ਏ, ਅਜ ਪੱਠੇ ਵੱਢਣੇ ਆਪਾਂ। ਇਕ ਤੇ ਮੀਂਹ ਬੜਾ ਪੈਣ ਡਿਆ, ਪਾਣੀ ਪਾਣੀ ਭੈਣ ਦੀ ਟੰਗ ਹੋਇਆ ਪਿਆ ਈ ਵੇਖ। ਕਿੱਥੋਂ ਕਿੱਥੋਂ ਵੱਢੀਏ? ਲੈ ਫੇਰ ਆ ਗਈ ਮੀਂਹ।
ਘਰ ਨੂੰ ਚੱਲਨੇ ਆਂ ਅਜ।
ਨਾ, ਅਜ ਨਈਂ, ਆਤੇ ਭੈਣ ਚੋ ਘਰੇ ਰੋਟੀ ਕੋਈ ਨਈਂ ਮਿਲਣੀ, ਹਿਸਾਬ ਲਾ ਲਈਂ ਫੇਰ। ਆਤੇ ਪੱਠੇ ਵੱਢਣੇ ਪੈਣਗੇ।
ਵੱਢਣੇ ਪੈਣੇ ਨੇਂ ਆ ਭੈਣ ਚੋ, ਤੁਸੀਂ ਟਰੈਕਟਰ ਫੇਰਿਆ ਹੋਇਆ ਸੀ।
ਸਵੇਰ ਦੀ ਬੜੀ ਐਸ਼ ਲੈ ਲਈ, ਘਰ ਦੇ ਹੁਣ ਰੋਟੀ ਵੀ ਨਈਂ ਦੇਣਾ। ਦਫਾ ਹੋ ਸਾਲਿਓ, ਸਵੇਰ ਦੇ ਸੁੱਤੇ ਤੁਸੀਂ ਇੱਥੇ। ਵੱਜ ਗਏ ਭੈਣ ਚੋ 11 ਵੱਜਣ ਦੇ ਨੇਂ, ਸਾਡਾ ਸੌਣ ਦਾ ਟਾਈਮ ਏ। ਭੈਣ ਦੀ ਟੰਗ ਫੇਰ ਆ ਗਈ ਮੀਂਹ, ਇਕ ਰੱਬ ਨੇ ਪੂਰੀ ਲੈਣੀ ਕੀਤੀ ਪਈ ਏ ਇਸ ਟਾਈਮ।
ਸਾਡੀ ਤੇ ਲੈਣੀ ਦੇਣੀ ਕੀਤੀ ਹੋਈ ਏ।
ਜੀਰੀ ਵੀ ਨਈਂ ਲਾਣ ਦੇਣ ਡਿਆ ਸਾਨੂੰ ਤੇ। ਸਾਡੇ ਤੇ ਕੱਦੂ ਮਾਰੇ ਪਏ ਨੇਂ, ਲੇਬਰ ਵੀ ਨਈਂ ਆਉਣ ਦੀ। ਬਾਹਲੀ ਤੰਗ ਹੋਈ ਆ ਤੇ ਐਤਕੀਂ ਤੇ ਭਈਏ ਵੀ ਨਈਂ ਆਏ ਯਾਰ, ਭਈਏ ਵੀ ਆ ਜਾਂਦੇ ਨਾ ਫੇਰ ਕੋਈ ਚੱਕਰ ਨਈਂ ਸੀ। ਭੈਣ ਗੁਲਾਬੇ, ਮੈਨੂੰ ਲੱਗਦਾ ਥੋੜੇ ਟਾਈਮ ਬਾਅਦ ਆਪਾਂ ਨੂੰ ਈ ਲਾਣੀ ਪੈਣੀ ਜੀਰੀ। ਚੱਪਲਾਂ ਲਾਹ ਦੇ, ਚੱਪਲਾਂ ਕੋਈ ਨਈਂ ਜਾਣੀਆਂ ਅੱਗੇ। ਟੁੰਗ ਲਾ ਭੈਣ ਦੀ ਟੰਗ ਪੈਰ। ਮੀਂਹ ਦੇ ਵਿੱਚ ਈ ਵੇਖੀਂ ਕਿਵੇਂ ਪੈਂਦਾ ਅਜ।
ਪਲਾਜ਼ੋ ਤੇ ਭੈਣ ਚੋ ਪਾ ਕੇ ਆਇਆ।
ਪਲਾਜ਼ੋ ਪਲੂਜੋ ਸਾਰੇ ਉਤਰ ਜਾਣੇ ਨੇਂ ਅਜ। ਆਹ ਸਾਡੀ ਜਵਾਰ ਏ, ਵੇਖੋ ਪਾਣੀ ਭਰਿਆ ਪਿਆ।
ਪਾਣੀ ਤਾਂ
ਥੋੜੇ ਦਿਨਾਂ ਨੂੰ ਵੇਖੀਂ ਕਿੰਨਾ ਪਾਣੀ ਹੁੰਦਾ, ਥੋੜੇ ਇੱਥੇ ਪੂਰਾ ਭਰ ਜਾਂਦਾ, ਸੜਕਾਂ ਕ੍ਰੋਸ ਕਰ ਦਿੰਦਾ ਪਾਣੀ। ਪੂਰੇ ਲਗਾਤਾਰ ਮੀਂਹ ਪੈਂਦੇ। ਕਿਹੜੇ ਕਿਹੜੇ ਏਰੀਏ 'ਚ ਮੀਂਹ ਪੈਂਦਾ, ਸਾਰੇ ਦੱਸੋ ਬਈ, ਹੈ ਨਾ? ਸਾਰੇ ਕਮੈਂਟ 'ਚ ਦੱਸੋ ਵੀ ਕਿਹੜੇ ਕਿਹੜੇ ਏਰੀਏ 'ਚ ਮੀਂਹ ਪੈਂਦਾ। ਸਾਡਾ ਏਰੀਆ ਕਰਨਾਲ ਏ, ਸਾਡਾ ਏਰੀਆ ਕਰਨਾਲ ਏ, ਕਿਹੜੇ ਕਿਹੜੇ ਏਰੀਏ 'ਚ ਮੀਂਹ ਪੈਂਦਾ ਗੁਲਾਬੇ?
ਭੈਣ ਚੋ ਜਵਾਰ ਵੱਢ ਲੈ, ਕੁੜੀ ਆ ਤਾਂ
ਪਾਕਿਸਤਾਨ ਦਾ। ਗੁਲਾਬਾ ਪਾਕਿਸਤਾਨ ਤੋਂ ਆਇਆ। ਗੁਲਾਬੇ, ਤੇਰੇ ਸ਼ਹਿਰ 'ਚ ਮੀਂਹ ਪੈਂਦੇ ਆ?
ਕੁੜੀ ਆ, ਹਲੇ ਤੇ ਇੰਡੀਆ 'ਚ ਰਹਿੰਦੇ।
ਇੰਡੀਆ ਉਂਡੀਆ ਤੇ ਭੈਣ ਦੀ ਟੰਗ, ਇੰਡੀਆ ਤੇ ਡੁੱਬ ਜਾਣਾ ਥੋੜੇ ਟਾਈਮ ਨੂੰ, ਵੇਖੀਂ ਮੀਂਹ ਕਿੰਨਾ ਪੈਣ ਡਿਆ। ਕਈ ਸ਼ਹਿਰਾਂ 'ਚ ਬਾੜ੍ਹ ਆ ਗਈ, ਮਨਾਲੀ ਡੁੱਬ ਚੱਲਾ।
ਇੱਥੇ ਪੱਠੇ ਵੱਢ ਲੈ ਭੈਣ ਜੇ ਮੁੰਜੀ ਲਾਣੀ ਇੱਥੇ।
ਠੰਡ ਲੱਗਣ ਲੱਗ ਗਈ ਆ ਭੈਣ ਦੀ, ਇੰਨੀ ਛੇਤੀ, ਇੰਨੀ ਛੇਤੀ ਠੰਡ ਲੱਗਣ ਲੱਗ ਗਈ ਆ। ਦਾਤਰੀ ਲੱਭਣ ਦੇ ਪਹਿਲਾਂ, ਮੈਂ ਦਾਤਰੀ ਲੱਭਾਂ ਕਿੱਥੇ ਪਈ ਆ। ਬਰਸੀਨ ਠੀਕ ਏ, ਬੰਦਾ ਦਾਤਰ ਨਾਲ ਤੇ ਵੱਢ ਲੈਂਦਾ।
ਇਹ ਤੇ ਭੈਣ ਦੀ ਨਾਲ ਕੋਡੇ ਕਰ ਕਰਕੇ ਮਾਰ।
ਹਾਏ। ਲੈ ਵੀ ਲੱਗ ਜਾ ਵੱਢਣ। ਮੀਂਹ ਬੜਾ ਆ ਗਿਆ ਭਾਈ।
ਪੈਣੀ ਕਰਾਈਏ, ਪਰ ਬੰਦਾ ਵੱਢ ਲੈ।
ਮੀਂਹ ਬਹੁਤ ਜ਼ਿਆਦਾ ਆ ਗਿਆ।
ਚੱਲੀਏ ਫੇਰ ਘਰਾਂ ਨੂੰ?
ਨਈਂ, ਘਰ ਨਈਂ ਜਾਣਾ, ਹੁਣ ਤੇ ਪੈਲੀ 'ਚ ਵੜ ਗਏ ਆਂ, ਹੁਣ ਕਿੱਥੇ ਜਾਣਾ ਈ ਘਰ?
ਚੱਲ ਫੇਰ ਲੱਗ ਜਾ ਹੁਣ।
ਹੈਂ?
ਵਲੌਗ ਵਾਲੇ ਨੂੰ ਪੱਠੇ ਕੋਈ ਵਢਾਣੇ ਨਈਂ ਕਰਨ ਵਾਲੇ।
ਨਈਂ ਯਾਰ, ਉਹ ਆਪਸ 'ਚ ਵਲੌਗ ਵਾਲੇ ਆਪ ਈ ਲੱਗੇ ਨੇਂ ਕੰਮ, ਜਿਹੜੇ ਲੋਕੀ ਵੇਖਣਗੇ ਉਹ ਆਪ ਲੱਗੇ ਨੇਂ ਕੰਮ। ਸਭ ਦੁਨੀਆ ਇਸ ਟਾਈਮ ਜੀਰੀ ਦੇ ਵਿੱਚ ਲੱਗੀ ਏ, ਸੀਜ਼ਨ ਏ ਲੋਕਾਂ ਦਾ। ਥੱਲੋਂ ਵੱਢ, ਥੱਲੋਂ, ਇੰਨੀ ਉੱਚੋਂ ਨਾ ਵੱਢ, ਥੱਲੋਂ ਵੱਢ ਥੋੜਾ। ਲਓ ਜੀ, ਅਸੀਂ ਪੱਠੇ ਵੱਢ ਲਈਏ।
ਫੇਰ ਥੋੜੀ ਦੇਰ ਨੂੰ ਹੋਰ ਮਿਲਨੇ ਆਂ।
ਓਕੇ, ਬਾਏ, ਟਾਟਾ। ਟਾਟਾ ਕਰ ਦੇ ਸਾਰਿਆਂ ਨੂੰ।
ਅਗਲੇ ਵਲੌਗ 'ਚ ਮਿਲਨੇ ਆਂ।
ਹਾਂ, ਅਗਲੇ ਵਲੌਗ 'ਚ।
ਇੱਥੋਂ ਈ ਚਾਲੂ ਕਰਾਂਗੇ।
ਤਬ ਤੱਕ ਕੇ ਲਿਏ ਟਾਟਾ।